Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਇਸ ਵੇਲੇ ਅਮਰੀਕਾ ਕੈਨੇਡਾ ਤੇ ਮੈਕਸੀਕੋ ਉੱਪਰ ਟੈਰਿਫ ਲਾ ਰਿਹਾ, ਇਹਦੀ ਬਹੁਤ ਚਰਚਾ ਹੋ ਰਹੀ ਸਾਰੇ ਪਾਸੇ। ਅਮਰੀਕਾ ਦੇ ਵਿੱਚ ਯੂਕਰੇਨ ਦੇ ਹੱਕ ਵਿੱਚ ਤੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਹੋਏ ਆ, ਉਹਦੇ ਬਾਰੇ ਗੱਲ ਕਥਾ ਕਰਾਂਗੇ। ਜਿਹੜੀ ਅਮਰੀਕਾ ਦਾ ਇੱਕ ਸਪੇਸ ਕਰਾਫਟ ਆ, ਉਹ ਚੰਦਰਮਾ ਦੇ ਉੱਤੇ ਲੈਂਡ ਕਰ ਗਿਆ, ਬਹੁਤ ਵੱਡੀ ਵਿਗਿਆਨ ਦੇ ਵਿੱਚ ਜਿੱਤ ਦੱਸੀ ਜਾ ਰਹੀ ਹੈ। ਟੈਕਸਸ ਦੇ ਵਿੱਚ ਮੀਜ਼ਲਸ ਦੀ ਆਊਟਬ੍ਰੇਕ ਹੋਈ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਅੰਗਰੇਜ਼ੀ ਨੂੰ ਸਰਕਾਰੀ ਭਾਸ਼ਾ ਬਣਾਉਣ ਦੇ ਯਤਨ ਕਰ ਰਿਹਾ ਤੇ ਕੈਰੋਲਾਈਨਾ ਦੇ ਵਿੱਚ ਜੰਗਲੀ ਅੱਗਾਂ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਟੈਰਿਫਸ ਬਾਰੇ। ਸਭ ਤੋਂ ਪਿਛਲੇ ਸਮੇਂ ਦੇ ਵਿੱਚ ਜਦੋਂ ਦੇ ਰਾਸ਼ਟਰਪਤੀ ਟਰੰਪ ਆਏ, ਟੈਰਿਫ ਬਾਰੇ ਬਹੁਤ ਮੁੱਦਾ ਭਖਿਆ ਤੇ ਹੁਣ ਇੱਕ ਵਾਰੀ ਫੇਰ ਚਰਚਾ 'ਚ। ਹੁਣ ਚਰਚਾ 'ਚ ਇਸ ਕਰਕੇ ਆ ਕਿ ਕੱਲ੍ਹ ਨੂੰ ਟੈਰਿਫ ਲੱਗ ਜਾਣੇ ਆ ਹੁਣ ਤੱਕ ਦੀ ਸੂਚਨਾ ਅਨੁਸਾਰ, ਪਰ ਇਹ ਆ ਵੀ ਖਬਰ ਇੰਨੀ ਜ਼ਿਆਦਾ ਤੇਜ਼ੀ ਦੇ ਨਾਲ ਬਦਲ ਰਹੀ ਆ, ਕਦੇ ਕੁਛ ਹੋ ਰਿਹਾ ਤੇ ਕਦੇ ਕੁਛ ਹੋ ਰਿਹਾ। ਸਾਰੀ ਜਿਹੜੀ ਫਾਈਨੈਂਸ਼ੀਅਲ ਮਾਰਕੀਟ ਆ, ਉਹ ਇਸ ਖਬਰ ਦੇ ਨਾਲ ਹਿੱਲੀ ਪਈ ਆ। ਟਰੰਪ ਦੀ ਅਨਾਉਂਸਮੈਂਟ ਕਿ 25% ਟੈਰਿਫ ਮੈਕਸੀਕੋ ਤੇ ਕੈਨੇਡਾ ਦੇ ਸਮਾਨ ਦੇ ਉੱਤੇ ਕੱਲ੍ਹ ਨੂੰ, ਯਾਨੀ ਕਿ ਮੰਗਲਵਾਰ ਨੂੰ ਲੱਗ ਜਾਣੇ ਆ, ਇਹਦੇ ਨਾਲ ਇੱਕ ਬਹੁਤ ਵੱਡੀ ਹਲਚਲ ਮਚੀ ਹੈ ਇਸ ਵੇਲੇ। ਬੜਾ ਸਿੱਧਾ ਰੀਜ਼ਨ ਆ ਉਹਨਾਂ ਦੇ ਕੋਲ ਕਿ ਜਿਹੜੀ ਇਲੀਗਲ ਇਮੀਗ੍ਰੇਸ਼ਨ ਆ, ਫੈਂਟਾਨਲ ਡਰੱਗ ਕ੍ਰਾਈਸਿਸ ਆ, ਇਹ ਸਾਰਾ ਕੁਛ ਇਸ ਕਰਕੇ ਇਹਦੇ ਉੱਤੇ ਟੈਕਸ ਲਾਇਆ ਜਾ ਰਿਹਾ ਹੈ। ਚੀਨ ਦੇ ਉੱਤੇ ਵੱਡਾ ਅਸਰ ਪੈਣਾ ਆ, 10% ਟੈਕਸ ਚੀਨ ਦੇ ਉੱਤੇ ਵੀ ਲੱਗਣਾ ਉਹਨਾਂ ਦੇ ਪ੍ਰੋਡਕਟਸ ਦੇ ਉੱਤੇ। ਪਹਿਲਾਂ ਟੈਰਿਫ ਲੱਗਣੇ ਸੀ ਜਦੋਂ ਇਹ ਆਏ ਸੀ, ਉਸ ਤੋਂ ਬਾਅਦ ਡਿਲੇ ਹੋ ਗਏ ਸੀ, ਇੱਕ ਮਹੀਨੇ ਲਈ ਡਿਲੇ ਕਰ ਦਿੱਤੇ ਸੀ ਕਿ ਸਾਨੂੰ ਕਿਹਾ ਗਿਆ ਸੀ ਕਿ ਮੈਕਸੀਕੋ ਤੇ ਕੈਨੇਡਾ ਆਪਣੀ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਆ ਉਹਨੂੰ ਕਿਸੇ ਤਰ੍ਹਾਂ, ਜਿਹੜੀ ਬਾਰਡਰ ਸਿਕਿਉਰਿਟੀ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਸਟਰੈਂਥ ਕਰ ਲੈਣ। ਹੁਣ ਇਹਦਾ ਇਕਨੋਮਿਕ ਇੰਪੈਕਟ ਇਹ ਆ ਕਿ ਜਿਸ ਕਿਸਮ ਦੀ ਅਨਿਸ਼ਚਿਤਤਾ ਇਸ ਟੈਰਿਫ ਦੇ ਨਾਲ ਪਈ ਆ, ਜਿੱਦਾਂ ਬਿਜ਼ਨਸ ਤੇ ਸਾਰਾ ਕੁਛ ਅਸਰ ਪੈ ਰਿਹਾ ਉਹਦੇ ਉੱਤੇ, ਜਿਹੜੀ ਮੈਨੂਫੈਕਚਰਿੰਗ ਐਕਟੀਵਿਟੀ ਅਮਰੀਕਾ ਦੇ ਵਿੱਚ ਪਹਿਲਾਂ ਸਲੋ ਹੋ ਚੁੱਕੀ ਆ। ਈਵਨ ਇਹਨਾਂ ਟੈਰਿਫਸ ਤੋਂ ਪਹਿਲਾਂ ਜਿਹੜਾ ਮਟੀਰੀਅਲ ਸੀਗਾ, ਜਿਵੇਂ ਮੈਟਲ ਸੀ, 20% ਤੱਕ ਉਹਦੀ ਕੀਮਤ ਪਹਿਲਾਂ ਹੀ ਵੱਧ ਗਈ ਆ। ਕਾਸਟ ਤੇ ਬਿਜ਼ਨਸ ਸਾਰੇ ਕੁਝ ਦੇ ਉੱਤੇ ਅਸਰ ਪਿਆ ਹੈ। ਸਟਾਕ ਮਾਰਕੀਟ ਬਹੁਤ ਬੁਰੀ ਤਰ੍ਹਾਂ ਡਰੋਪ ਹੋਈ ਆ। ਜਿਹੜੀ ਜੋ ਸਟਾਕ ਮਾਰਕੀਟ ਆ, ਜੋ ਸਟਾਕ ਮਾਰਕੀਟ ਇੰਡੈਕਸ ਆ, ਉਹ 1.5% ਤੋਂ ਜ਼ਿਆਦਾ ਥੱਲੇ ਗਿਰ ਗਿਆ। ਇਹਦਾ ਡਿੱਗਣ ਦਾ ਮਤਲਬ ਬੜਾ ਸਪਸ਼ਟ ਆ ਕਿ ਜਿਹੜੀ ਇਨਵੈਸਟਰ ਨੇ ਉਹ ਇਸ ਵੇਲੇ ਚਿੰਤਤ ਨੇ, ਬਿਜ਼ਨਸਮੈਨ ਜਿਹੜਾ ਕਨਫਿਊਜ਼ਡ ਆ ਇਸ ਵੇਲੇ। ਬਹੁਤ ਸਾਰੇ ਜਿਹੜੇ ਇੰਪੋਰਟ ਦੇ ਨਾਲ ਸਿੱਧੇ ਇੰਪੋਰਟ ਦੀਆਂ ਕੰਪਨੀਆਂ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਹੁਣ ਉਹ ਆਪਣੀ ਸਪਲਾਈ ਚੇਨ ਰਹਿਣੀ ਆ ਚੇਂਜ ਕਰਨ ਜਾਂ ਇਹਦੀ ਉਡੀਕ ਕੀਤੀ ਜਾਵੇ। ਸੋ ਪਲਾਨ ਦੇ ਵਿੱਚ ਕੁਦਰਤੀ ਤੌਰ ਦੇ ਉੱਤੇ ਕੀ ਤਬਦੀਲੀ ਹੁੰਦੀ ਆ? ਕੁਝ ਐਕਸਪਰਟ ਇਹ ਕਹਿੰਦੇ ਆ ਕਿ ਟਰੰਪ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਪੋਸਟਪੋਨ ਕਰ ਦੇਣਗੇ ਜਾਂ ਟੈਰਿਫ ਨੂੰ ਰਿਡਿਊਸ ਕਰ ਦੇਣਗੇ ਲਾਸਟ ਮਿੰਟ ਦੇ ਉੱਤੇ। ਪਰ ਹੁਣ ਲਾਸਟ ਮਿੰਟ ਦੇ ਉੱਤੇ ਜਦੋਂ ਤੁਹਾਡੇ ਨਾਲ ਅਸੀਂ ਇਸ ਵੇਲੇ ਗੱਲਬਾਤ ਕਰ ਰਹੇ ਹਾਂ ਤੇ ਇਸ ਵੇਲੇ ਤੱਕ ਅੱਜ ਸੋਮਵਾਰ 4 ਵਜੇ ਤੱਕ ਤੇ ਘੱਟੋ ਘੱਟ ਇਹ ਅਨਾਉਂਸਮੈਂਟ ਆ ਕੇ ਲੱਗ ਰਿਹਾ ਹੈ। ਹੁਣ ਜਦੋਂ ਇਹ ਕੁਛ ਲਾਸਟ ਮਿੰਟ ਦੇ ਉੱਤੇ ਕਰਦਾ, ਪਰ ਉਹਦੇ ਨਾਲ ਜੋ ਕੁਛ ਵੀ ਇਹ ਕੀਤਾ ਜਾਂਦਾ ਆ, ਉਹਦੇ ਨਾਲ ਮਾਰਕੀਟ ਦੇ ਉੱਤੇ ਬਹੁਤ ਅਸਰ ਪੈ ਰਿਹਾ।
ਸਾਰੀ ਦੀ ਸਾਰੀ ਜਿਹੜੀ ਮਾਰਕੀਟ ਆ ਉਹ ਉੱਤੇ ਥੱਲੇ ਹੋ ਜਾਂਦੀ ਆ। ਵੱਡਾ ਜਿਹੜਾ ਟ੍ਰੇਡ ਵਾਰ ਇੱਕ ਸ਼ੁਰੂ ਹੋ ਗਈ ਹੈ ਯੂਕਰੇਨ ਦੇ ਨਾਲ ਪਹਿਲੀ ਟਰਮ ਦੇ ਵਿੱਚ, ਹੁਣ ਉਹ ਟਾਰਗੇਟ ਕਰ ਰਿਹਾ ਸਿੱਧਾ ਸਿੱਧਾ ਮੈਕਸੀਕੋ, ਕੈਨੇਡਾ, ਚਾਈਨਾ ਨੂੰ ਤੇ ਦੂਜੀਆਂ ਜਿਹੜੀਆਂ ਇੰਡਸਟਰੀਜ਼ ਨੇ, ਸਟੀਲ, ਕਾਰਾਂ, ਇਲੈਕਟ੍ਰੋਨਿਕਸ, ਉਹਨਾਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਵੱਡਾ ਅਸਰ ਪੈ ਸਕਦਾ ਹੈ। ਜੇ ਟੈਰਿਫ ਲੱਗਦੇ ਆ, ਕੈਨੇਡਾ ਕੋਲੇ ਸਰਵਾਈਵ ਕਰਨਾ ਬਹੁਤ ਔਖਾ ਹੋਊਗਾ, ਇੱਥੋਂ ਦੀ ਇਕਨੋਮੀ ਹਿੱਲੂਗੀ, 10 ਲੱਖ ਦੇ ਕਰੀਬ ਨੌਕਰੀਆਂ ਸਿੱਧੀਆਂ ਜਾਣਗੀਆਂ। ਪਹਿਲਾਂ ਹੀ ਜਿਹੜੀ ਮਾਰਕੀਟ ਆ ਉਹ ਸਲੋ ਆ, ਉਹਦੇ ਵਿੱਚ ਜੇ ਟੈਰਿਫ ਲੱਗ ਜਾਂਦੇ ਆ ਤੇ ਇਹ ਇੱਕ ਤਰੀਕੇ ਦੇ ਨਾਲ ਵੱਡਾ ਰਿਸੈਸ਼ਨ ਦਾ ਸਮਾਂ ਕੈਨੇਡਾ ਦੇ ਲਈ ਹੋਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਸਮਾਂ ਲੱਗੂਗਾ, ਕੋਈ ਸਾਲ ਲੱਗ ਸਕਦੇ ਆ ਪੈਰਾਂ ਸਿਰ ਹੁੰਦਿਆਂ ਨੂੰ। ਅਗਲੀ ਗੱਲਬਾਤ ਜਿਹੜੀ ਸ਼ੁੱਕਰਵਾਰ ਨੂੰ ਸਭ ਤੋਂ ਵੱਧ ਚਰਚਾ ਦੇ ਵਿੱਚ ਨਿਊਜ਼ ਸੀ, ਆਪਾਂ ਉਸ ਦਿਨ ਗੱਲਬਾਤ ਕੀਤੀ ਸੀ, ਵਲਾਦੀਮੀਰ ਜ਼ੈਲੈਂਸਕੀ ਵਾਈਟ ਹਾਊਸ ਦੇ ਵਿੱਚ ਆਏ ਸੀ, ਉੱਥੇ ਡੋਨਲਡ ਟਰੰਪ ਤੇ ਰਾਸ਼ਟਰਪਤੀ ਵਾਈਸ ਜਿਹੜੇ ਪ੍ਰੈਜ਼ੀਡੈਂਟ ਨੇ ਜੇਡੀ ਵੈਂਸ, ਉਹਨਾਂ ਦੇ ਨਾਲ ਤਕਰਾਰ ਹੋਇਆ। ਇਸ ਤਰੀਕੇ ਦੇ ਨਾਲ ਉੱਚੀ ਬੋਲ ਬੁਲਾਰਾ ਕਦੇ ਅਮਰੀਕਾ ਦੀ ਸਭ ਤੋਂ ਵੱਡੀ ਪੱਧਰ ਦੀ ਮੀਟਿੰਗ ਦੇ ਵਿੱਚ ਪਹਿਲਾਂ ਕਦੇ ਹੋਇਆ ਨਹੀਂ ਜਿਹੜਾ ਉਸ ਦਿਨ ਹੋਇਆ। ਉਹਦੇ ਤੋਂ ਬਾਅਦ ਹੋਇਆ ਇਹ ਕਿ ਇੱਕ ਸਿੱਧੀ ਸਿੱਧੀ ਧਿਰ ਇਹ ਕਹਿਣ ਲੱਗ ਪਈ ਕਿ ਜੋ ਕੁਝ ਜ਼ੈਲੈਂਸਕੀ ਨਾਲ ਕੀਤਾ ਗਿਆ ਉਹ ਗਲਤ ਸੀ, ਕਿ ਅਮਰੀਕਾ ਨੇ ਪਹਿਲਾਂ ਯੂਕਰੇਨ ਦੀ ਮਦਦ ਕੀਤੀ, ਉਹ ਰੂਸ ਦੇ ਨਾਲ ਲੜਾਈ ਕਰਨ ਦੇ ਲਈ 3 ਸਾਲ ਪਹਿਲਾਂ ਖੜਾ ਹੋ ਗਿਆ, ਉਹ ਲੜਦਾ ਰਿਹਾ 3 ਸਾਲ, ਇੱਧਰੋਂ ਮਦਦ ਮਿਲਦੀ ਰਹੀ। ਹੁਣ ਇੱਕਦਮ ਉਹਨੂੰ ਸੱਦ ਕੇ ਕਿਹਾ ਜਾਂਦਾ ਕਿ ਤੁਸੀਂ ਆਪਣਾ ਪੈਂਤੜਾ ਬਦਲ ਲਓ, ਜਿਹੜੀ ਜ਼ਮੀਨ ਹੈਗੀ ਥੋੜ੍ਹੀ ਬਹੁਤੀ ਰੂਸ ਨੂੰ ਦੇ ਦਿਓ, ਜਿੰਨੇ ਤੁਹਾਡੇ ਕੋਲੇ ਰੇਅਰ ਅਰਥ ਮੈਟਲਸ, ਖਣਿਜ ਪਦਾਰਥ ਪਏ ਆ ਉਹ ਅਮਰੀਕਾ ਨੂੰ ਦੇ ਦਿਓ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਪੈਸਾ ਬਹੁਤ ਦਿੱਤਾ, ਹਥਿਆਰ ਬਹੁਤ ਦਿੱਤੇ ਆ। ਇਹਦੇ ਤੇ ਦੂਜਾ ਇਸ ਤਰੀਕੇ ਦੇ ਨਾਲ ਉੱਥੇ ਉੱਚੀ ਬੋਲਣਾ ਇੱਕ ਦੂਜੇ ਦੇ ਸਾਹਮਣੇ ਤੇ ਇੱਕ ਦੂਜੇ ਦੇ ਉੱਤੇ ਜਿਹੜੀ ਸਿੱਧੀ ਸਿੱਧੀ ਇਲਜ਼ਾਮ ਲਾਉਣੇ, ਉਹ ਪਹਿਲਾਂ ਕਦੇ ਨਹੀਂ ਵਾਪਰੇ। ਹੁਣ ਉਹਦੇ ਲਈ ਕੀ ਹੋਇਆ ਕਿ ਅਮਰੀਕਾ ਦੇ ਵਿੱਚ ਦੋ ਧਿਰਾਂ ਦੇ ਵਿੱਚ ਲੋਕ ਵੰਡੇ ਗਏ। ਵਰਮੌਂਟ ਦੇ ਵਿੱਚ ਖਾਸ ਤੌਰ ਦੇ ਉੱਤੇ ਉਹ ਰਾਹ ਜਿਹੜੇ ਰਸਤੇ ਤੇ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਤੇ ਉਹਦੇ ਪਰਿਵਾਰ ਨੇ ਲੰਘਣਾ ਸੀ, ਲੋਕ ਹੱਥਾਂ ਦੇ ਵਿੱਚ ਉਹਨਾਂ ਦੇ ਖਿਲਾਫ ਫੱਟੇ ਫੜ ਕੇ ਤੇ ਯੂਕਰੇਨ ਦੇ ਲੋਕਾਂ ਦੇ ਹੱਕ ਦੇ ਵਿੱਚ ਖੜੇ ਹੋ ਗਏ ਕਿ ਜੇਡੀ ਵੈਂਸ ਤੇ ਉਹਨਾਂ ਦਾ ਪਰਿਵਾਰ ਜਿੱਧਰੋਂ ਲੰਘ ਰਿਹਾ ਆ, ਉਧਰ ਅਸੀਂ ਉਹਨਾਂ ਨੂੰ ਦਿਖਾ ਸਕੀਏ ਕਿ ਤੁਸੀਂ ਜੋ ਕੁਝ ਕਰ ਰਹੇ ਆ ਉਹ ਗਲਤ ਕਰ ਰਹੇ ਆ। ਸੋ ਇਹਨਾਂ ਦਾ ਜਿਹੜਾ ਸਕੀ ਟ੍ਰਿਪ ਸੀਗਾ ਸਾਰੇ ਦਾ ਸਾਰਾ ਡਿਸਰਪਟ ਹੋਇਆ, ਕਿਉਂਕਿ ਪ੍ਰੋਟੈਸਟਰ ਉਧਰਲੇ ਪਾਸੇ ਖੜੇ ਸੀ, ਉਹਨਾਂ ਦਾ ਰਸਤਾ ਬਦਲਣਾ ਪਿਆ। ਇੱਥੋਂ ਤੱਕ ਕਿ ਗਵਰਨਰ ਨੇ ਵੀ ਬੇਨਤੀ ਕੀਤੀ ਕਿ ਤੁਸੀਂ ਉਹਨਾਂ ਦੇ ਜਿਹੜੇ ਨਿੱਜੀ ਉਹਨਾਂ ਦਾ ਪਰਸਨਲ ਟ੍ਰਿਪ ਆ ਉਹਦੇ ਉੱਤੇ ਨਾ ਕੁਝ ਕੀਤਾ ਜਾਵੇ। ਔਰ ਨੇਸ਼ਨ ਵਾਈਡ ਡੈਮੋਨਸਟ੍ਰੇਸ਼ਨ ਹੋਇਆ, ਇਕੱਲੇ ਵਰਮੌਂਟ ਦੇ ਵਿੱਚ ਨਹੀਂ, ਨਿਊਯਾਰਕ ਦੇ ਵਿੱਚ, ਲਾਸ ਐਂਜਲਸ ਦੇ ਵਿੱਚ, ਬੋਸਟਨ ਦੇ ਵਿੱਚ, ਇਹਨਾਂ ਸਾਰਾ ਥਾਵਾਂ ਦੇ ਉੱਤੇ ਮੁੱਦਾ ਕਾਫੀ ਗਰਮ ਹੋਇਆ। ਜਿੱਥੇ ਯੂਕਰੇਨ ਦੇ ਹੱਕ ਵਿੱਚ ਲੋਕ ਬਾਹਰ ਆਏ ਆ, ਜੇਡੀ ਵੈਂਸ ਦਾ ਵਿਰੋਧ ਕੀਤਾ ਉਹਨਾਂ ਨੇ, ਉੱਥੇ ਕੁਝ ਜਿਹੜੇ ਲੋਕ ਸੀਗੇ ਉਹ ਯੂਕਰੇਨ ਦੇ ਵਿਰੋਧ ਵਿੱਚ ਵੀ ਸਾਹਮਣੇ ਆਏ। ਮਤਲਬ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਇਹਨਾਂ ਦੇ ਵਿਰੋਧ ਵਿੱਚ ਵੀ ਆ ਕੇ ਲੋਕਾਂ ਨੇ ਪ੍ਰਦਰਸ਼ਨ ਕੀਤੇ ਆ ਕਿ ਤੁਸੀਂ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ, ਕਿ ਇੱਕ ਇਸ ਤਰੀਕੇ ਦੇ ਨਾਲ ਅਮਰੀਕਾ ਦੇ ਰਾਸ਼ਟਰਪਤੀ ਦੇ ਸਾਹਮਣੇ ਕੋਈ ਇਸ ਆਵਾਜ਼ ਦੇ ਵਿੱਚ ਗੱਲ ਕਰਕੇ ਤੇ ਬਿਨਾਂ ਉਹਦੇ ਤੋਂ ਗਏ ਆ, ਇਹ ਠੀਕ ਨਹੀਂ ਹੈ। ਸੋ ਇਹ ਕਾਫੀ ਵੱਡਾ ਮੁੱਦਾ ਬਣਿਆ।
ਰਾਸ਼ਟਰਪਤੀ ਟਰੰਪ ਦੀ ਸਿੱਧੀ ਜਿਹੜਾ ਧਮਕੀ ਇੱਕ ਤਰੀਕੇ ਦੇ ਨਾਲ ਜ਼ੇਲੈਂਸਕੀ ਨੂੰ ਕਿ ਜਾਂ ਤਾਂ ਡੀਲ ਬਣਾ ਲਓ ਰਸ਼ੀਆ ਦੇ ਨਾਲ, ਨਹੀਂ ਤਾਂ ਸਿੱਧਾ ਹੈਗਾ ਕਿ ਤੁਹਾਡੇ ਅਮਰੀਕਾ ਦੀ ਸਪੋਰਟ ਜਾਂਦੀ ਲੱਗਣੀ ਹੈ ਤੇ ਇਹਦੇ ਨਾਲ ਸਿੱਧੀ ਵਰਲਡ ਵਾਰ 3 ਜਿਹੜੀ ਉਹ ਹੋ ਸਕਦੀ ਹੈ। ਵਰਮੌਂਟ ਦੇ ਗਵਰਨਰ ਨੇ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਰਿਪਬਲਿਕਨ ਗਵਰਨਰ ਨੇ ਇੱਥੋਂ ਦੇ ਫਿਲ ਸਕਾਟ ਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਉਹਨਾਂ ਦਾ ਨਿੱਜੀ ਟ੍ਰਿਪ ਜਿਹੜਾ ਆ ਉਹ ਖਰਾਬ ਨਾ ਕਰੋ। ਕਾਫੀ ਜ਼ਿਆਦਾ ਐਲਨ ਮਸਕ ਦਾ ਵਿਰੋਧ ਹੋਇਆ। ਜਿਹੜੇ ਟੈਸਲਾ ਦੇ ਸਟੋਰ ਨੇ ਆਪਣੇ ਖਾਸ ਕਰ ਇੱਥੇ ਵਾਸ਼ਿੰਗਟਨ ਦੇ ਵਿੱਚ, ਸਿਆਟਲ ਦੇ ਵਿੱਚ, ਉਹਨਾਂ ਦੇ ਬਾਹਰ ਲੋਕ ਖੜ੍ਹੇ ਹੋ ਕੇ ਪ੍ਰਦਰਸ਼ਨ ਕਰ ਰਹੇ ਆ ਕਿ ਐਲਨ ਮਸਕ ਦੀ ਜਿਹੜੀ ਸਰਕਾਰ ਦੇ ਵਿੱਚ ਇਨਵੋਲਵਮੈਂਟ ਆ, ਕਿ ਜਿੰਨੀਆਂ ਪਾਲਿਸੀਜ਼ ਇਹ ਬਜਟ ਕੱਟ ਕਰਨ ਦੀਆਂ ਜਾਂ ਦੂਜੀਆਂ ਤੀਜੀਆਂ, ਇਹ ਸਾਰੀਆਂ ਐਲਨ ਮਸਕ ਦੀਆਂ ਪਾਲਿਸੀਜ਼ ਨੇ। ਸੋ ਉਹਨਾਂ ਦੇ ਸਾਹਮਣੇ ਵੀ ਇਸ ਤਰੀਕੇ ਦੇ ਨਾਲ ਇੱਕ ਸ਼ਰੇਆਮ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜ਼ੇਲੈਂਸਕੀ ਦੀ ਜਿਹੜੀ ਵਿਜ਼ਿਟ ਯੂਕੇ ਦੇ ਵਿੱਚ ਹੋਈ ਹੈ, ਵਾਈਟ ਹਾਊਸ ਦੇ ਵਿੱਚ ਡਿਸਪਿਊਟ ਹੋਣ ਤੋਂ ਬਾਅਦ ਜ਼ੇਲੈਂਸਕੀ ਜਿਹੜੇ ਆ ਯੂਕੇ ਦੇ ਪ੍ਰਾਈਮ ਮਿਨਿਸਟਰ ਕੀਰ ਸਟਾਰਮਰ ਨੂੰ ਮਿਲੇ ਆ ਤੇ ਦੂਜੇ ਯੂਰਪੀਅਨ ਲੀਡਰਸ ਨੂੰ ਲੰਡਨ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋਈ ਆ। ਉੱਥੇ ਜਿਹੜਾ ਪੀਸ ਪਲਾਨ ਆ ਉਹਦੇ ਬਾਰੇ ਗੱਲਬਾਤ ਕੀਤੀ ਗਈ ਆ। ਸੋ ਇਸ ਵੇਲੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬਹੁਤ ਵੱਡੀ ਡਿਸਐਗਰੀਮੈਂਟ ਹੋਈ ਆ ਜ਼ੇਲੈਂਸਕੀ ਦੇ ਮਾਮਲੇ ਦੇ ਵਿੱਚ। ਓਵਲ ਆਫਿਸ ਮੀਟਿੰਗ ਦੇ ਵਿੱਚ ਜਿਸ ਕਿਸਮ ਦੀ ਗਰਮਾ ਗਰਮੀ ਹੋਈ ਆ, ਉਹ ਤੋਂ ਬਾਅਦ ਦੁਨੀਆ ਇੱਕ ਤਰੀਕੇ ਦੇ ਨਾਲ ਵੰਡੀ ਗਈ ਆ ਕਿ ਹੁਣ ਕਿਹਨੇ ਕਿੱਧਰਲੇ ਪਾਸੇ ਜਾਣਾ। ਗੱਲ ਬੜੀ ਸਪਸ਼ਟ ਸੀ, ਇੱਕ ਪਾਸੇ ਰੂਸ ਸੀ, ਦੂਜੇ ਪਾਸੇ ਯੂਕਰੇਨ ਦੇ ਨਾਲ ਸਾਰਾ ਯੂਰਪ ਜਾਂ ਨੈਟੋ ਤੇ ਨਾਲ ਅਮਰੀਕਾ। ਅਮਰੀਕਾ ਵੱਡੀ ਤਾਕਤ ਸੀ, ਰੂਸ ਦਾ ਸਟੈਂਡ ਉਹੀ ਆ। ਅਮਰੀਕਾ ਕਹਿੰਦਾ ਅਸੀਂ ਯੂਕਰੇਨ ਦੇ ਨਾਲੋਂ ਪਾਸੇ ਹਟ ਰਹੇ ਹਾਂ। ਜੇ ਅਮਰੀਕਾ ਯੂਕਰੇਨ ਦੇ ਨਾਲੋਂ ਪਾਸੇ ਹਟਦਾ ਤਾਂ ਜਿਹੜਾ ਯੂਰਪ ਆ ਫਿਰ ਉਹ ਕੀ ਕਰੇ? ਜਾਂ ਤਾਂ ਯੂਰਪ ਕੱਲਾ ਸਪੋਰਟ ਜੇਕਰ ਯੂਕਰੇਨ ਦੀ ਕਰਦਾ ਤਾਂ ਵੈਰ ਸਿੱਧਾ ਅਮਰੀਕਾ ਦੇ ਨਾਲ ਆ, ਜਿਹੜਾ ਕਿ ਅਫੋਰਡ ਨਹੀਂ ਕੀਤਾ ਜਾ ਸਕਦਾ, ਜਾਂ ਉਹ ਇਸ ਹਾਲਤ ਵਿੱਚ ਨਹੀਂ ਆ ਕਿ ਇਹ ਸੈਂਕਸ਼ਨਸ ਉਧਰ ਲਾਉਣ। ਜੇ ਉਹ ਨਹੀਂ ਜਾਂਦੇ ਤਾਂ ਸਿੱਧਾ ਸਿੱਧਾ ਰੂਸ ਦੀ ਜਿੱਤ ਹੁੰਦੀ ਹੈ। ਇਸ ਵੇਲੇ ਜਿਹੜਾ ਯੂਰਪ ਦਾ ਸਟੈਂਡ ਆ ਯੂਕਰੇਨ ਦੇ ਉੱਤੇ, ਯੂਰਪੀਅਨ ਲੀਡਰ ਜਿਹਦੇ ਵਿੱਚ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਕੀਰ ਸਟਾਰਮਰ ਨੇ, ਫ੍ਰੈਂਚ ਆਪਣੇ ਪ੍ਰੈਜ਼ੀਡੈਂਟ ਜਿਹੜੇ ਇਮੈਨੂਅਲ ਮੈਕਰਨ ਨੇ, ਉਹਨਾਂ ਨੇ ਯੂਕਰੇਨ ਦੀ ਸਟਰੋਂਗਲੀ ਸਪੋਰਟ ਕੀਤੀ ਆ। ਵਾਈਟ ਹਾਊਸ ਡਿਸਪਿਊਟ ਤੋਂ ਬਾਅਦ ਕਿਹਾ ਕਿ ਇਹ ਜੋ ਕੁਝ ਹੋਇਆ ਉੱਥੇ ਠੀਕ ਹੋਇਆ। ਲੰਡਨ ਦੇ ਵਿੱਚ ਯੂਰਪੀਅਨ ਲੀਡਰਸ ਦੀ ਐਮਰਜੈਂਸੀ ਮੀਟਿੰਗ ਹੋਈ ਆ। ਸੋ ਜਿੱਥੇ ਇਹ ਵਿਸ਼ਵ ਪੱਧਰ ਦੇ ਉੱਤੇ ਮਾਮਲਾ ਭਖਿਆ ਹੈ, ਉੱਥੇ ਅਮਰੀਕਾ ਦੇ ਵਿੱਚ ਵੀ ਲੋਕ ਯੂਕਰੇਨ ਦੇ ਹੱਕ ਵਿੱਚ ਵੀ ਪ੍ਰਦਰਸ਼ਨ ਕਰ ਰਹੇ ਆ ਤੇ ਵਿਰੋਧ ਦੇ ਵਿੱਚ ਵੀ ਪ੍ਰਦਰਸ਼ਨ ਕਰ ਰਹੇ ਨੇ। ਜਿਹੜੀ ਸਕਸੈਸਫੁਲ ਮੂਨ ਲੈਂਡਿੰਗ ਹੋਈ ਆ ਅਮਰੀਕਾ ਦੇ ਵਿੱਚ ਕਾਮਯਾਬ ਤਰੀਕੇ ਦੇ ਨਾਲ, ਇੱਕ ਏਰੋਸਪੇਸ ਟੈਕਸਸ ਦੀ ਇੱਕ ਕੰਪਨੀ ਆ, ਟੈਕਸਸ ਦੀ ਇਹ company Firefly Aerospace, Firefly Aerospace private company Texas ਦੀ, ਉਹਦਾ ਇੱਕ ਸਪੇਸ ਕਰਾਫਟ ਚੰਦਰਮਾ ਦੇ ਉੱਤੇ ਲੈਂਡ ਕਰ ਗਿਆ। ਦੂਜੀ ਪ੍ਰਾਈਵੇਟ ਕੰਪਨੀ ਬਣ ਗਈ ਹੈ ਜਿਹੜੀ ਵੀ ਚੰਦਰਮਾ ਦੇ ਉੱਤੇ ਕਿਸੇ ਨੇ ਹੁਣ ਤੱਕ ਲੈਂਡ ਕੀਤਾ ਹੋਵੇ। ਸਪੇਸ ਕਰਾਫਟ ਇਹਨੂੰ ਬਲੂ ਘੋਸਟ ਇਹਦਾ ਨਾਂ, ਗੋਸਟ ਨਾਂ ਦੱਸਿਆ ਜਾ ਰਿਹਾ। ਇਹ ਦੱਸਿਆ ਜਾ ਰਿਹਾ ਕਿ ਸੇਫਲੀ ਉੱਥੇ ਮੂਨ ਦੇ ਉੱਤੇ ਲੈਂਡ ਕੀਤੀ ਆ 2:34 ਐਤਵਾਰ ਨੂੰ, ਜਿਹੜਾ ਸੈਂਟਰਲ ਟਾਈਮ ਆ ਉਹਦੇ ਹਿਸਾਬ ਦੇ ਨਾਲ। ਹੁਣ ਬਹੁਤ ਸਾਰੀਆਂ ਮੂਨ ਲੈਂਡਿੰਗਸ ਫੇਲ ਹੋਈਆਂ ਪਹਿਲਾਂ, ਪਰ ਇਹ ਬਲੂ ਗੋਸਟ ਦੀ ਜਿਹੜੀ ਮੂਨ ਲੈਂਡਿੰਗ ਆ ਇਹ ਬਿਲਕੁਲ ਠੀਕ ਹੋਈ ਆ। ਮਸਲਾ ਕੀ ਆ ਕਿ ਉੱਥੇ ਚੰਦ ਦੇ ਉੱਤੇ ਕਰਨਾ ਕੀ ਆ, ਉੱਥੋਂ ਅਸਲ ਦੇ ਵਿੱਚ ਡਾਟਾ ਲੈ ਕੇ ਆਉਣਾ। ਉੱਥੋਂ ਦੀਆਂ ਜਿਹੜੀਆਂ ਬਹੁਤ ਹਾਈ ਕੁਆਲਿਟੀ ਦੀਆਂ ਪਿਕਚਰਸ ਨੇ ਉਹ ਪਹਿਲਾਂ ਹੀ ਇਹਨੇ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਉੱਥੋਂ ਦੀ ਜਿਹੜੀ ਮਿੱਟੀ ਆ ਉਹ ਲੈਣੀ ਆ। ਇਹ 14 ਦਿਨ ਦਾ ਸਾਇੰਟੀਫਿਕ ਮਿਸ਼ਨ ਆ। ਇਹ ਉੱਥੇ 14 ਦਿਨ ਐਸੇ ਤਰ੍ਹਾਂ ਚੱਲਣਾ। ਲਿਊਨਰ ਸੋਇਲ ਜਿਹੜੀ ਆ ਉੱਥੋਂ ਦੀ, ਉਹਨੂੰ ਡਰਿਲ ਕਰਨਗੇ, ਹਾਈ ਕੁਆਲਿਟੀ ਜਿਹੜੇ ਇਮੇਜਸ ਨੇ ਉਹਨਾਂ ਨੂੰ ਕੈਪਚਰ ਕਰਨਗੇ। ਹੁਣ ਜਿਹੜੀ ਇਹ ਉੱਥੇ ਲੈਂਡ ਜਦੋਂ ਕੀਤੇ ਆ ਤੇ ਉਹਦੇ ਤੋਂ ਬਾਅਦ ਜਿਹੜੀ ਕਿਸੇ ਕਿਸਮ ਦੀ ਵੀ ਉੱਥੇ ਜਿਹੜੀ ਇੰਟਰਫੀਰੈਂਸ ਨਾ ਹੋਵੇ। ਨਾਸਾ ਦੀ ਅਸਲ ਦੇ ਵਿੱਚ ਇਹਦੇ ਵਿੱਚ ਪਾਰਟਨਰਸ਼ਿਪ ਸੀਗੀ, 101 ਮਿਲੀਅਨ ਡਾਲਰ ਨਾਸਾ ਨੇ ਦਿੱਤਾ ਇਹਨਾਂ ਨੂੰ ਕਿ ਤੁਸੀਂ ਸਾਇੰਟੀਫਿਕ ਇਕਵਿਪਮੈਂਟ ਉੱਥੇ ਭੇਜੋ ਮੂਨ ਦੇ ਉੱਤੇ, ਜਿਹੜੀ ਲਿਊਨਰ ਐਕਸਪਲੋਰੇਸ਼ਨ ਪ੍ਰੋਗਰਾਮ ਆ ਇਹਨਾਂ ਦਾ, ਜਿਹਦੇ ਉੱਤੇ ਇਹ ਬਾਕੀ ਗ੍ਰਹਿਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ ਉਹਦੇ ਵਿੱਚ। ਔਰ ਦੱਸਦੇ ਆ ਕਿ ਬਹੁਤ ਹੀ ਅਮੇਜ਼ਿੰਗ ਜਿਹੜੀਆਂ ਪਿਕਚਰਸ ਨੇ ਉੱਥੋਂ ਇਹਨੇ ਵਾਪਸ ਭੇਜੀਆਂ ਆ ਲੈਂਡਿੰਗ ਸਾਈਟ ਦੀਆਂ, ਜਿਹਦੇ ਵਿੱਚ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਗ੍ਰਹਿਣ ਲੱਗਣੇ ਆ ਜਾਂ ਬਹੁਤ ਰੇਅਰ ਲਿਊਨਰ ਗਲੋ ਆ ਜਿਹੜਾ ਉਹ ਮਿਲ ਰਿਹਾ ਆ। ਇਹਦੇ ਉੱਤੇ ਪਹਿਲੇ ਜਿਹੜੇ ਸਪੇਸ ਕਰਾਫਟ ਸੀ ਉਹਨਾਂ ਦੇ ਫੇਲ ਹੋਣ ਦਾ ਕਾਰਨ ਇਹ ਸੀ ਵੀ ਉੱਥੇ ਠੰਡ ਬਹੁਤ ਆ ਤੇ ਉਸ ਠੰਡ ਦੇ ਵਿੱਚ ਇਹ ਸਪੇਸ ਕਰਾਫਟ ਕੰਮ ਨਹੀਂ ਸੀ ਕਰ ਸਕਦੇ। ਹੁਣ ਦੱਸਿਆ ਜਾ ਰਿਹਾ ਕਿ ਜਿਹੜਾ ਬਲੂ ਗੋਸਟ ਆ ਇਹ ਉੱਥੇ ਬਹੁਤ ਐਕਸਟਰੀਮ ਕੋਲਡ ਦੇ ਵਿੱਚ ਵੀ ਰਾਤ ਨੂੰ ਉੱਥੇ ਕੰਮ ਕਰ ਰਿਹਾ ਆ, ਜਿੱਥੇ ਕਿ ਦੂਜੇ ਨਹੀਂ ਕਰ ਸਕਦੇ ਸੀ। ਭਵਿੱਖ ਦੇ ਵਿੱਚ ਫਾਇਰਫਲਾਈ ਪਹਿਲਾਂ ਹੀ ਕੰਮ ਕਰ ਰਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਸਾ ਦੇ ਲਈ ਮੂਨ ਮਿਸ਼ਨ ਦੇ ਉੱਤੇ ਕੰਮ ਕੀਤਾ ਜਾ ਸਕੇ ਤੇ ਜਿਹੜੀ ਹੈਗੀ ਆ ਇਹਦੇ ਮੂਨ ਦੇ ਦੂਜੇ ਪਾਸੇ ਲੈਂਡ ਕੀਤਾ ਜਾ ਸਕੇ। ਸੋ ਐਸਟਰੋਨੌਟਸ ਦੀ ਰਿਟਰਨ ਦੇ ਵਿੱਚ ਮਦਦ ਕੀਤੀ ਜਾ ਰਹੀ ਹੈ। ਮਿਸ਼ਨ ਜਿਹੜਾ ਨਾਸਾ ਦਾ ਪਲਾਨ ਹੈਗਾ ਕਿ ਹਿਊਮਨਸ ਨੂੰ ਜਿਹੜਾ ਉੱਥੇ ਭੇਜ ਕੇ ਤੇ ਵਾਪਸ ਬੁਲਾਇਆ ਜਾ ਸਕੇ, ਉਹਦੇ ਵਿੱਚ ਵੀ ਮਦਦ ਹੋਏਗੀ। ਟੈਕਸਸ ਦੇ ਵਿੱਚ ਮੀਜ਼ਲਸ ਦੀ ਆਊਟਬ੍ਰੇਕ ਹੋਈ ਆ। ਮੀਜ਼ਲਸ ਜਿਹਨੂੰ ਖਸਰਾ ਕਹਿੰਦੇ ਸੀ, ਜਿਹਦੇ ਬਚਪਨ ਦੇ ਵਿੱਚ ਸਾਰਿਆਂ ਦੇ ਟੀਕੇ ਲੱਗਦੇ ਸੀ। ਸਨ 2000 ਦੇ ਵਿੱਚ ਅਮਰੀਕਾ ਨੇ ਕਹਿ ਦਿੱਤਾ ਸੀ ਕਿ ਖਸਰੇ ਦੀ ਬਿਮਾਰੀ ਬਿਲਕੁਲ ਖਤਮ ਹੋ ਗਈ ਹੈ, ਇਹ ਬਿਮਾਰੀ ਹੁਣ ਕਿਤੇ ਨਹੀਂ, ਪਰ ਇਹ ਵਾਪਸ ਆ ਗਈ, ਕਿਸੇ ਤਰ੍ਹਾਂ ਵਾਪਸ ਆ ਗਈ। ਲੋਕਾਂ ਦੇ ਵਿੱਚ ਰੌਲਾ ਰੱਪਾ ਪੈ ਗਿਆ ਵੈਕਸੀਨ ਨੂੰ ਲੈ ਕੇ। ਬੜੇ ਲੋਕ ਆ ਜਿਹੜੇ ਕਹਿੰਦੇ ਕਿ ਵੈਕਸੀਨ ਦੇ ਸਾਈਡ ਇਫੈਕਟ ਹੁੰਦੇ, ਕੁਛ ਹੋ ਜਾਂਦਾ, ਕੁਛ ਹੋ ਜਾਂਦਾ, ਲੋਕ ਲਵਾਉਂਦੇ ਨਹੀਂ, ਜਿਹਦੇ ਨਾਲ ਇਹ ਆਊਟਬ੍ਰੇਕ ਹੋ ਗਈ ਆ। ਆਊਟਬ੍ਰੇਕ ਤੇ ਆਪਣੇ ਆਪ ਦੇ ਵਿੱਚ ਵੱਡੀ ਆ। ਦੂਜਾ ਇਹਦੇ 'ਚ ਇਹ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖਤਰਾ ਪੈਦਾ ਹੋ ਸਕਦਾ। ਇਸ ਵੇਲੇ 150 ਮੀਜ਼ਲਸ ਦੇ ਕੇਸ ਰਿਪੋਰਟ ਕੀਤੇ ਗਏ ਆ ਵੈਸਟ ਟੈਕਸਸ ਦੇ ਵਿੱਚ। ਇਹ ਸਭ ਤੋਂ ਵੱਡੀ ਆਊਟਬ੍ਰੇਕ ਪਿਛਲੇ 30 ਸਾਲਾਂ ਦੇ ਵਿੱਚ ਦੱਸੀ ਜਾ ਰਹੀ ਹੈ। ਪਿਛਲੇ 30 ਸਾਲਾਂ 'ਚ ਇੰਨੇ ਕੇਸ ਕਦੇ ਨਹੀਂ ਆਏ ਸੀ। ਬਹੁਤੇ ਕੇਸ ਜਿਹੜੇ ਅਨਵੈਕਸੀਨੇਟਡ ਲੋਕਾਂ ਦੇ ਵਿੱਚ ਆ ਤੇ ਇੱਕ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਆ ਕਿ ਜਾਂ ਉਹਨਾਂ ਦੇ ਵਿੱਚ ਆ ਜਿਹਨਾਂ ਦਾ ਵੈਕਸੀਨੇਸ਼ਨ ਸਟੇਟਸ ਅਨਨੋਨ ਆ। ਜਿਹੜੀ 20 ਲੋਕ ਆ ਉਹ ਹਸਪੀਟਲ ਦੇ ਵਿੱਚ ਨੇ ਤੇ ਇੱਕ ਬੱਚੇ ਦੀ ਇਸ ਵੇਲੇ ਮੌਤ ਹੋ ਚੁੱਕੀ ਆ। ਮੀਜ਼ਲਸ ਐਲੀਮੀਨੇਟ ਕਰ ਦਿੱਤਾ ਗਿਆ ਸੀ ਪਰ ਇਹਦੇ ਫੇਰ ਆ ਗਏ। ਦੂਜਾ ਇਹ ਹੈ ਕਿ ਵੈਕਸੀਨੇਸ਼ਨ ਰੇਟ ਡਿਕਲਾਈਨ ਹੋਇਆ ਹੈ। ਜਿਹੜੇ HHS ਦੇ ਸੈਕਟਰੀ ਨੇ, ਉਹਨਾਂ ਦੀ ਸਟੇਟਮੈਂਟ ਰਾਬਰਟ ਐਫ ਕੈਨੇਡੀ ਜਿਹੜੀ ਜੂਨੀਅਰ ਆ, ਉਹਨਾਂ ਨੇ ਕਿਹਾ ਕਿ ਪੇਰੈਂਟਸ ਨੂੰ ਡਾਕਟਰਸ ਦੇ ਨਾਲ ਗੱਲ ਕਰਨਾ ਚਾਹੀਦਾ ਵੈਕਸੀਨਸ ਦੇ ਬਾਰੇ, ਪਰ ਸਿੱਧਾ ਰੈਕਮੈਂਡ ਨਹੀਂ ਕੀਤਾ। ਇਹੀ ਅਸਲ ਦੇ ਵਿੱਚ ਅਮਰੀਕਾ ਦੇ ਵਿੱਚ ਸਾਰੇ ਰੌਲੇ ਗੋਲੇ ਦੀ ਇਸ ਵੇਲੇ ਜਿਹੜੀ ਚਰਚਾ ਆ ਉਹ ਇਹੀ ਆ।
ਡਾਕਟਰ, ਸਾਇੰਸ ਵੈਕਸੀਨ ਦੀ ਸਿੱਧੀ ਸਿੱਧੀ ਸਪੋਰਟ ਕਰਦੇ ਆ, ਵੈਕਸੀਨ ਲਵਾਓ, ਇੱਕੋ ਹੀ ਗੱਲ ਕਹਿੰਦੇ ਆ, ਵੈਕਸੀਨ ਲਵਾ ਲਓ, ਬਚਾਅ ਹੋ ਸਕਦਾ। ਕੁਝ ਲੋਕ ਜਿਹੜੇ ਨੇ ਉਹ ਇਹ ਕਹਿੰਦੇ ਆ ਕਿ ਵੈਕਸੀਨ ਦੇ ਸਾਈਡ ਇਫੈਕਟ ਆ, ਇਹਦੇ ਨਾਲ ਬੜਾ ਕੁਝ ਨੁਕਸਾਨ ਹੁੰਦਾ, ਕਈ ਕੁਝ ਬਿਮਾਰੀਆਂ ਦੱਸਦੇ ਆ, ਉਹ ਸਾਇੰਟਿਸਟ ਕਹਿੰਦੇ ਹੁੰਦੀਆਂ ਵੀ ਆ, ਪਰ ਉਹ ਬਹੁਤ ਰੇਅਰ ਆ। ਉਹਨਾਂ ਦੇ ਵਿੱਚ ਜੇ ਕੋਈ ਸਭ ਤੋਂ ਵੱਡੀ ਆਵਾਜ਼ ਕੈਨੇਡਾ ਦੇ ਅਮਰੀਕਾ ਦੇ ਵਿੱਚ ਸੀਗੀ ਤਾਂ ਜਾਂ ਹੈਗੀ ਆ, ਉਹ ਰਾਬਰਟ ਐਫ ਕੈਨੇਡੀ ਜੂਨੀਅਰ ਨੇ। ਹੁਣ ਰਾਬਰਟ ਐਫ ਕੈਨੇਡੀ ਜੂਨੀਅਰ ਨੂੰ ਇਸ ਗੱਲ ਕਰਕੇ ਜਾਣਿਆ ਜਾਂਦਾ ਵੀ ਇਹ ਵੈਕਸੀਨ ਦੇ ਵਿਰੋਧੀ ਨੇ ਜਾਂ ਵੈਕਸੀਨ ਦੀ ਆਲੋਚਨਾ ਕਰਦੇ ਆ। ਰਾਸ਼ਟਰਪਤੀ ਟਰੰਪ ਨੇ ਇਹਨਾਂ ਨੂੰ HHS ਦਾ ਜਿਹੜਾ ਸੈਕਟਰੀ ਬਣਾਤਾ, ਜਾਣੀ ਸਿਹਤ ਮਹਿਕਮੇ ਦਾ ਸਭ ਤੋਂ ਵੱਡਾ ਅਧਿਕਾਰੀ ਉਹ ਰਾਬਰਟ ਐਫ ਕੈਨੇਡੀ ਜੂਨੀਅਰ ਆ। ਮੀਜ਼ਲ ਦੀ ਆਊਟਬ੍ਰੇਕ ਹੋ ਗਈ। ਮੀਜ਼ਲ ਦੀ ਆਊਟਬ੍ਰੇਕ ਦੇ ਉੱਤੇ ਜਿਹੜੇ ਰਾਬਰਟ ਐਫ ਕੈਨੇਡੀ ਬਿਆਨ ਇਹ ਦੇ ਰਹੇ ਆ, ਆਪਣੇ ਡਾਕਟਰ ਨਾਲ ਗੱਲ ਕਰੋ। ਮਤਲਬ ਇਹ ਆ ਕਿ ਸਿੱਧੀ ਰੈਕਮੈਂਡੇਸ਼ਨ ਉਹਨਾਂ ਨੇ ਵੀ ਨਹੀਂ ਦਿੱਤੀ ਕਿ ਵੈਕਸੀਨ ਲਵਾ ਲਓ, ਨਹੀਂ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਵੈਕਸੀਨ ਵੱਧ ਤੋਂ ਵੱਧ ਲਵਾਓ, ਪਰ ਉਹਨਾਂ ਨੇ ਕਿਹਾ ਆਪਣੇ ਡਾਕਟਰ ਨਾਲ ਗੱਲਬਾਤ ਕਰੋ। CDC strongly recommend ਕਰ ਰਹੀ ਹੈ ਇਸ ਵੈਕਸੀਨ ਨੂੰ। ਹੈਲਥ ਐਕਸਪਰਟ ਇਹ ਕਹਿੰਦੇ ਆ ਕਿ MMR vaccine 97% effective ਆ ਤੇ ਸੇਫ ਆ, ਇਹਦਾ ਕੋਈ ਵੀ ਲਿੰਕ ਔਟਿਜ਼ਮ ਦੇ ਨਾਲ ਨਹੀਂ ਆ। ਇਹਦੇ 'ਚ ਕਿਹਾ ਜਾਂਦਾ ਸੀ ਕਿ ਵੈਕਸੀਨ ਲਵਾਉਣ ਨਾਲ ਬੱਚੇ ਸਿੱਧੇ ਹੋ ਜਾਂਦੇ ਆ, ਔਟਿਜ਼ਮ ਦਾ ਉਹਨਾਂ ਦੇ ਵਿੱਚ ਉਸ ਕਿਸਮ ਦੇ ਕੁਝ ਲੱਛਣ ਜਿਹੜੇ ਆ ਉਹ ਆ ਜਾਂਦੇ ਆ। ਵੈਕਸੀਨ ਕਵਰੇਜ ਲੈਵਲ ਐਵਰੇਜ ਜਿਹੜੀ ਸੇਫ ਲੈਵਲ ਤੋਂ ਥੱਲੇ ਦੱਸੀ ਜਾ ਰਹੀ ਹੈ। ਅਮਰੀਕਾ 95% ਦੇ ਲੈਵਲ ਦੇ ਉੱਤੇ ਪਹੁੰਚਣ ਦੇ ਵਿੱਚ ਨਾਕਾਮਯਾਬ ਰਿਹਾ, ਉੱਥੇ ਤੱਕ ਇਹਨਾਂ ਨੂੰ ਪਹੁੰਚਣਾ ਚਾਹੀਦਾ ਸੀ। ਮੀਜ਼ਲ ਦੇ ਕੇਸ ਵੱਧ ਰਹੇ ਆ। 23 ਦੇ ਵਿੱਚ ਅਮਰੀਕਾ ਦੇ ਵਿੱਚ 285 ਮੀਜ਼ਲ ਦੇ ਕੇਸ ਸੀਗੇ ਤੇ ਜਿਹੜਾ ਕਿ ਹਾਈਐਸਟ ਨੰਬਰ ਦੱਸਿਆ ਜਾ ਰਿਹਾ 2019 ਨਾਲੋਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੱਸਿਆ ਜਾ ਰਿਹਾ ਕਿ ਹੋਰ ਜਿਹੜੇ ਕੇਸ ਆ ਸਕਦੇ ਆ, ਹੋਰ ਆਊਟਬ੍ਰੇਕਸ ਹੋ ਸਕਦੀਆਂ। ਰਾਸ਼ਟਰਪਤੀ ਟਰੰਪ ਦਾ ਇੱਕ ਫੈਸਲਾ ਜਿਹਦੇ ਵਿੱਚ ਉਹ ਅੰਗਰੇਜ਼ੀ ਨੂੰ, ਇੰਗਲਿਸ਼ ਨੂੰ ਅਫੀਸ਼ੀਅਲ ਲੈਂਗੁਏਜ ਬਣਾਉਣੇ ਚਾਹੁੰਦੇ ਆ ਅਮਰੀਕਾ ਦੀ। ਅਮਰੀਕਾ ਦੇ ਵਿੱਚ ਬਹੁਤ ਗਿਣਤੀ ਲੋਕ ਇੰਗਲਿਸ਼ ਬੋਲਦੇ ਆ, ਪਰ ਇਹ ਅਫੀਸ਼ੀਅਲ ਲੈਂਗੁਏਜ ਨਹੀਂ ਹੈ ਅਮਰੀਕਾ ਦੀ। ਪਹਿਲਾਂ ਵੀ ਇਹਨੂੰ ਅਫੀਸ਼ੀਅਲ ਲੈਂਗੁਏਜ ਬਣਾਉਣ ਦੇ ਯਤਨ ਕੀਤੇ ਗਏ, ਪਰ ਉਹ ਨਹੀਂ ਕਾਮਯਾਬ ਹੋ ਸਕੇ। ਸੋ ਇਹ ਜੇ ਬਣ ਜਾਂਦੀ ਹੈ ਤੇ ਇਹ ਅਮਰੀਕਾ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਊਗਾ ਕਿ ਇੰਗਲਿਸ਼ ਨੂੰ ਉੱਥੋਂ ਦੀ ਅਫੀਸ਼ੀਅਲ ਲੈਂਗੁਏਜ ਬਣਾ ਦਿੱਤਾ ਗਿਆ। ਜਿਹੜੀ ਸਰਕਾਰ ਆ ਇਹ ਚੂਜ਼ ਕਰ ਸਕਦੀ ਹੈ, ਜਾਂ ਸਰਕਾਰ ਦੀਆਂ ਜਿਹੜੀਆਂ ਏਜੰਸੀਜ਼ ਨੇ, ਉਹ ਜਿਹੜੀਆਂ ਫੈਡਰਲੀ ਫੰਡਡ ਆਰਗੇਨਾਈਜੇਸ਼ਨਸ ਨੇ, ਉਹ ਡਿਸਾਈਡ ਕਰ ਸਕਦੀਆਂ ਵੀ ਉਹ ਜਿਹੜੀਆਂ ਅੰਗਰੇਜ਼ੀ ਵਿੱਚ ਸਰਵਿਸ ਉਹਨਾਂ ਨੇ ਦੇਣੀ ਆ ਜਾਂ ਕਿਹੜੀ ਲੈਂਗੁਏਜ ਵਿੱਚ ਸਰਵਿਸ ਦੇਣੀ ਆ, ਉਹਨਾਂ ਦੇ ਉੱਤੇ ਡਿਪੈਂਡ ਕਰਦਾ। ਜਿਹੜੀ ਪਹਿਲੀ ਪਾਲਿਸੀ ਆ ਉਹਨੂੰ ਹਟਾ ਦਿੱਤਾ ਗਿਆ। ਇਹ ਆਰਡਰ ਜਿਹੜੀ ਉਹ 2000 ਸਨ ਵਾਲੀ ਪਾਲਿਸੀ, ਜਿਹਦੇ ਵਿੱਚ ਸਰਕਾਰ ਦੀਆਂ ਬਾਡੀਜ਼ ਨੂੰ ਲੈਂਗੁਏਜ ਹੈਲਪ ਪ੍ਰੋਵਾਈਡ ਕਰਨੀ ਪੈਂਦੀ ਹੈ ਨਾਨ ਇੰਗਲਿਸ਼ ਸਪੀਕਰਸ ਦੇ ਲਈ, ਉਹਦੇ ਤੋਂ ਇਹ ਕਾਨੂੰਨ ਜਿਹੜਾ ਆ ਉਹ ਬੰਦਿਸ਼ ਹਟਾ ਦਿੰਦਾ ਆ। ਇਹਦਾ ਗੋਲ ਕੀ ਆ? ਗੋਲ ਇਹੀ ਆ ਕਿ ਇੰਗਲਿਸ਼ ਨੂੰ ਅਫੀਸ਼ੀਅਲ ਬਣਾਇਆ ਜਾਵੇ ਤਾਂ ਕਿ ਕਮਿਊਨੀਕੇਸ਼ਨ ਇੰਪਰੂਵ ਹੋਵੇ, ਜਿਹੜੀ ਨੈਸ਼ਨਲ ਵੈਲਿਊਜ਼ ਆ ਉਹ ਤਾਕਤਵਰ ਹੋਵੇ। ਇਹਦੇ ਨਾਲ ਇੱਕ ਜ਼ਿਆਦਾ ਯੂਨਾਈਟਿਡ ਸੁਸਾਇਟੀ ਹੋਊਗੀ ਕਿ ਇੱਕ ਭਾਸ਼ਾ ਦੇ ਥੱਲੇ ਇੱਕ ਦੇਸ਼ ਜਿਹੜਾ ਉਹ ਜ਼ਿਆਦਾ ਸਟਰੈਂਥ ਵਾਲੀ ਗੱਲਬਾਤ ਦੱਸੀ ਜਾ ਰਹੀ ਹੈ। ਦੂਜੀ ਇਹ ਹੈ ਕਿ ਇਹਦੇ 'ਚ ਕੋਈ ਜ਼ਬਰਦਸਤੀ ਨਹੀਂ ਹੈ। ਏਜੰਸੀਜ਼ ਜਿਹੜੀਆਂ ਉਹਨਾਂ ਨੂੰ ਮਤਲਬ ਇਹ ਨਹੀਂ ਹੈ ਕਿ ਉਹ ਹੋਰ ਕਿਸੇ ਭਾਸ਼ਾ ਦੇ ਵਿੱਚ ਜਿਹੜੀਆਂ ਆਪਣੀਆਂ ਸਰਵਿਸਿਜ਼ ਆਫਰ ਕਰ ਰਹੇ ਉਹ ਨਾ ਕਰਨ।
ਪਰ ਇਹ ਆ ਕਿ ਇਨਕਰੇਜ ਕੀਤਾ ਜਾ ਰਿਹਾ ਨਿਊ ਕਮਰਸ ਨੂੰ। ਇਹ ਆਰਡਰ ਇਹ ਕਲੇਮ ਕਰਦਾ, ਇਹ ਹੁਕਮ ਦੇ ਪਿੱਛੇ ਮਨਸ਼ਾ ਇਹ ਦੱਸੀ ਜਾ ਰਹੀ ਆ ਕਿ ਜਿਹੜੇ ਇਮੀਗ੍ਰੈਂਟਸ ਨੇ ਜਦੋਂ ਇੱਥੇ ਆਉਣਗੇ, ਪਹਿਲਾਂ ਉਹਨਾਂ ਨੂੰ ਪਤਾ ਇੱਥੇ ਅੰਗਰੇਜ਼ੀ ਬੋਲਦੇ ਆ, ਅੰਗਰੇਜ਼ੀ ਸਿੱਖ ਕੇ ਆਉਣਗੇ, ਆਉਣ ਤੋਂ ਬਾਅਦ ਇੱਥੇ ਕਮਿਊਨਿਟੀ ਲਾਈਫ ਦੇ ਵਿੱਚ, ਨੌਕਰੀਆਂ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਮਦਦ ਮਿਲੂਗੀ ਜਾਂ ਜਿਹੜੀ ਇਹਨਾਂ ਦਾ ਨੈਸ਼ਨਲ ਟ੍ਰੈਡੀਸ਼ਨ ਆ, ਜਿਹੜਾ ਰਾਸ਼ਟਰੀ ਵਿਰਸਾ ਆ, ਉਹਨੂੰ ਚੰਗੀ ਤਰ੍ਹਾਂ ਸੰਭਾਲਿਆ ਜਾ ਸਕਦਾ ਹੈ। ਕਈ ਭਾਸ਼ਾਵਾਂ ਨੇ ਅਮਰੀਕਾ ਦੇ ਵਿੱਚ। ਇਸ ਵੇਲੇ ਲਗਭਗ 68 ਮਿਲੀਅਨ ਲੋਕ ਅਮਰੀਕਾ ਦੇ ਵਿੱਚ ਜਿਹੜੀ ਕੋਈ ਨਾ ਕੋਈ ਹੋਰ ਲੈਂਗੁਏਜ ਬੋਲਦੇ ਆ, ਮਤਲਬ ਉਹ ਅੰਗਰੇਜ਼ੀ ਨਹੀਂ ਬੋਲਦੇ। 68 ਮਿਲੀਅਨ ਦਾ ਅੰਕੜਾ ਬਹੁਤ ਵੱਡਾ ਹੁੰਦਾ। ਸਪੈਨਿਸ਼ ਬਹੁਤ ਬੋਲੀ ਜਾਂਦੀ ਹੈ ਇੱਥੇ ਅਮਰੀਕਾ ਦੇ ਵਿੱਚ, ਇੱਕ ਵੱਡੀ ਗਿਣਤੀ ਜਿਹੜੀ ਸਪੈਨਿਸ਼ ਬੋਲਦੀ ਆ, ਕਿਉਂਕਿ ਕਿੰਨੇ ਇਲਾਕੇ ਨੇ ਜਿਹੜੇ ਉਹ ਸਿੱਧੇ ਉਹਨਾਂ ਦੇ ਅੰਡਰ ਰਹੇ ਆ। ਤੇ ਇਸੇ ਤਰ੍ਹਾਂ ਚਾਈਨੀਜ਼ ਜਿਹੜੀ ਆ, ਅਰੈਬਿਕ ਜਿਹੜੀ ਆ, ਉਹ ਬੋਲੀ ਜਾਂਦੀ ਆ, ਜਾਂ ਨੇਟਿਵ ਅਮਰੀਕਨ ਲੈਂਗੁਏਜ ਇੱਥੇ ਉਹ ਵੀ ਬੋਲੀਆਂ ਜਾਂਦੀਆਂ, ਜਿਹੜੀਆਂ ਕਿ ਭਾਵੇਂ ਬਹੁਤ ਥੋੜ੍ਹੀ ਗਿਣਤੀ ਦੇ ਵਿੱਚ ਰਹਿ ਗਈਆਂ। ਰਿਪਬਲਿਕਨਸ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ। ਰਿਪਬਲਿਕਨਸ ਨੇ 2021 ਦੇ ਵਿੱਚ ਇਹਨੂੰ ਅਫੀਸ਼ੀਅਲ ਲੈਂਗੁਏਜ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਯਤਨ ਕਾਮਯਾਬ ਨਹੀਂ ਹੋ ਸਕੇ। ਡਿਸਕ੍ਰਿਮੀਨੇਸ਼ਨ ਹੋ ਸਕਦੀ। ਰੌਲਾ ਇਹ ਆ, ਆਲੋਚਕ ਇਹ ਕਹਿੰਦੇ ਵੀ ਜੇ ਅੰਗਰੇਜ਼ੀ ਨੂੰ ਅਫੀਸ਼ੀਅਲ ਲੈਂਗੁਏਜ ਜਿਹੜੀ ਆ ਇਹਨਾਂ ਦੀ ਬਣਾ ਦਿੱਤਾ, ਉਹਦੇ ਨਾਲ ਜਿਹੜੇ ਨਾਨ ਇੰਗਲਿਸ਼ ਸਪੀਕਰਸ ਨੇ ਉਹਨਾਂ ਦੇ ਨਾਲ ਕਿਤੇ ਨਾ ਕਿਸੇ ਤਰ੍ਹਾਂ ਵਿਤਕਰਾ ਹੋ ਸਕਦਾ। ਕਈ ਜਿਹੜੀਆਂ ਦੇਸ਼ ਨੇ ਉਹਨਾਂ ਦੇ ਵਿੱਚ ਵੱਖਰੀ ਵੱਖਰੀ ਪ੍ਰੈਕਟਿਸ ਆ ਕਿ ਕੁਛ ਮਲਟੀਪਲ ਲੈਂਗੁਏਜ, ਜਿਵੇਂ ਕੈਨੇਡਾ, ਇੱਥੇ ਦੋ ਭਾਸ਼ਾਵਾਂ ਨੇ ਜਿਹੜੀਆਂ ਅਫੀਸ਼ੀਅਲ ਲੈਂਗੁਏਜ ਨੇ, ਫਰੈਂਚ ਤੇ ਇੰਗਲਿਸ਼। ਕੁਛ ਥਾਵਾਂ ਦੇ ਉੱਤੇ ਜਿਹੜੀ ਹੈਗੀ ਆ ਉਹ ਇਹਨੂੰ ਹੀ ਰੱਖਿਆ ਜਾਂਦਾ ਆ। ਅਮਰੀਕਾ ਦੇ ਵਿੱਚ ਬੜਾ ਪੁਰਾਣਾ ਇਤਿਹਾਸ ਆ ਕਿ ਇਹ ਮਲਟੀਲਿੰਗੁਅਲ ਰਹੇ ਆ ਸ਼ੁਰੂ ਤੋਂ ਹੀ, ਵੱਖ-ਵੱਖ ਭਾਸ਼ਾਵਾਂ ਨੇ। ਖਾਸ ਕਰ ਜਦੋਂ ਸ਼ੁਰੂ ਦੇ ਵਿੱਚ ਜਿਹੜੇ ਇੰਡੀਜੀਨੀਅਸ ਲੈਂਗੁਏਜਸ ਸੀਗੀਆਂ ਇੱਥੇ ਕਲੋਨਾਈਜੇਸ਼ਨ ਤੋਂ ਪਹਿਲਾਂ, ਜਦੋਂ ਇਹ ਬਸਤੀਵਾਦ ਇੱਥੇ ਬਣਨਾ ਸ਼ੁਰੂ ਹੁੰਦਾ, ਉੱਧਰੋਂ ਯੂਰਪੀਅਨ ਬਸਤੀਵਾਦ ਇੱਥੇ ਆ ਕੇ, ਉਹ ਤੋਂ ਪਹਿਲਾਂ ਇੱਥੋਂ ਦੇ ਲੋਕ ਜਿਹੜੀਆਂ ਭਾਸ਼ਾਵਾਂ ਬੋਲਦੇ ਸੀ, ਨੇਟਿਵ ਅਮਰੀਕਨ ਲੈਂਗੁਏਜਸ, ਉਹ ਬਹੁਤ ਕੰਟੀਨੈਂਟ ਦੇ ਵਿੱਚ ਬਹੁਤ ਵੱਡੀਆਂ ਸੀਗੀਆਂ। ਜਿਹੜੀਆਂ ਮੇਜਰ ਲੈਂਗੁਏਜ ਉੱਥੇ ਨਵਾਜੋ ਬਹੁਤ ਵੱਡੀ ਭਾਸ਼ਾ ਇੱਥੋਂ ਦੀ ਹਜੇ ਤੱਕ ਲੋਕ ਜਿਹੜੇ ਚੈਰੋਕੀ, ਲੈਕੋਟਾ ਤੇ ਦੂਜੀਆਂ ਜਿਹੜੀਆਂ ਭਾਸ਼ਾਵਾਂ ਸੀ, ਉਹਨਾਂ ਦਾ ਬੜਾ ਬੋਲਬਾਲਾ ਰਿਹਾ ਸੀ। ਫਿਰ ਉਹਦੇ ਤੋਂ ਬਾਅਦ ਯੂਰਪੀਅਨ ਕਲੋਨਾਈਜੇਸ਼ਨ ਹੁੰਦਾ, ਇੰਗਲਿਸ਼ ਡੋਮੀਨੇਟ ਕਰਨ ਲੱਗ ਜਾਂਦੀ ਆ। ਫਿਰ ਹੌਲੀ ਹੌਲੀ ਜਿਹੜੀਆਂ ਕੁਝ ਹੋਰ ਥਾਵਾਂ ਦੇ ਉੱਤੇ ਜਿਹੜੀ ਸਪੈਨਿਸ਼ ਜਿਹੜੇ ਆਉਂਦੇ, ਖਾਸ ਤੌਰ ਦੇ ਉੱਤੇ ਸਪੈਨਿਸ਼ ਜਿਹੜੀ ਫਲੋਰੀਡਾ ਦੇ ਵਿੱਚ, ਟੈਕਸਸ, ਕੈਲੀਫੋਰਨੀਆ ਤੇ ਆ ਜਿਹੜੀ ਸਾਊਥ ਵੈਸਟ ਹੈਗੀ ਆ, ਕਿਉਂਕਿ ਇੱਥੇ ਸਪੈਨਿਸ਼ ਰੂਲ ਸੀ। ਸੋ ਇਹ ਫਲੋਰੀਡਾ ਹੋਇਆ, ਟੈਕਸਸ ਹੋਇਆ, ਕੈਲੀਫੋਰਨੀਆ ਹੋਇਆ, ਇੱਥੇ ਸਪੈਨਿਸ਼ ਬਹੁਤ ਜ਼ਿਆਦਾ ਬੋਲੀ ਜਾਂਦੀ ਰਹੀ ਹੈ। ਫਰਾਂਸੀਸੀ ਜਿਹੜੀ ਭਾਸ਼ਾ ਫਰੈਂਚ ਆ, ਲੂਸੀਆਨਾ ਦੇ ਵਿੱਚ ਮਿਸੀਸਿਪੀ ਵੈਲੀ ਪੂਰੀ ਦੀ ਪੂਰੀ ਤੇ ਕੁਝ ਜਿਹੜੇ ਆ ਉਹ ਉੱਥੇ ਬੋਲੀ ਜਾਂਦੀ ਰਹੀ। ਨਿਊਯਾਰਕ ਦੇ ਵਿੱਚ ਡੱਚ ਜਿਹੜੀ ਬਹੁਤ ਜ਼ਿਆਦਾ ਲੋਕਾਂ ਨੇ ਬੋਲੀ ਆ, ਕਿਉਂਕਿ ਉਸ ਵੇਲੇ ਇਹਦਾ ਨਾਮ ਵੀ ਨਿਊ ਐਮਸਟਰਡਮ ਹੁੰਦਾ ਸੀ ਨਿਊਯਾਰਕ ਦਾ। ਸੋ ਇਹਦੇ ਬੜਾ ਇੱਕ ਇਤਿਹਾਸ ਆ ਪਿਛਲਾ ਭਾਸ਼ਾਵਾਂ ਦਾ। ਹੁਣ ਅਮਰੀਕਾ ਦੇ ਵਿੱਚ ਇਹਨੂੰ ਇੱਕ ਵੱਖਰੀ ਭਾਸ਼ਾ ਦਾ ਜਿਹੜਾ ਅਫੀਸ਼ੀਅਲ ਲੈਂਗੁਏਜ ਦਾ ਦਰਜਾ ਦੇਣ ਦੇ ਨਾਲ ਕਈ ਕਿਸਮ ਦੇ ਵਿਵਾਦ ਹੋ ਸਕਦੇ ਆ। ਇਹਦੇ ਚੰਗਾ ਪੱਖ ਵੀ ਆ ਇਹਦਾ ਕਿ ਉਹਦੇ ਨਾਲ ਕੁਝ ਫਾਇਦੇ ਵੀ ਹੋਣਗੇ, ਪਰ ਕੁਝ ਮਾੜਾ ਵੀ ਹੋਊਗਾ। ਜਿਹੜਾ ਰਾਈਟ ਵਿੰਗ, ਖਾਸ ਤੌਰ ਦੇ ਉੱਤੇ ਰਿਪਬਲਿਕਨ ਨੇ, ਸੈਂਟਰ ਟੂ ਰਾਈਟ ਜਿਹੜੀ ਫਿਲਾਸਫੀ ਆ, ਉਹ ਇੱਕ ਭਾਸ਼ਾ ਤੇ ਇੱਕ ਇਹਦੇ ਉੱਤੇ ਜ਼ੋਰ ਦਿੰਦੇ ਆ, ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਪੈ ਜਾਂਦਾ। ਠੀਕ ਦੁਨੀਆ ਦੇ ਵਿੱਚ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ ਜਿਹੜੀ ਆ ਉਹ ਉਹ ਇੰਗਲਿਸ਼ ਆ। ਦੂਜੇ ਨੰਬਰ ਦੇ ਉੱਤੇ ਜਿਹੜੀ ਚਾਈਨੀਜ਼ ਮੈਂਡਰੀਅਨ ਉਹਨਾਂ ਦੀ ਭਾਸ਼ਾ ਆ, ਉਹ ਬੋਲੀ ਜਾਂਦੀ ਆ। ਵੱਖਰੀ ਗੱਲ ਆ ਕਿ ਉੱਥੇ ਪਾਪੂਲੇਸ਼ਨ ਜ਼ਿਆਦਾ ਹੋਣ ਕਰਕੇ ਉਸੇ ਹਲਕੇ ਦੇ ਵਿੱਚ, ਉੱਥੇ ਚੀਨ ਦੇ ਏਰੀਆ ਦੇ ਵਿੱਚ ਰਹਿ ਜਾਂਦੀ ਆ, ਪਰ ਬਾਕੀ ਭਾਸ਼ਾਵਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਬੋਲੀਆਂ ਜਾਂਦੀਆਂ। ਦੇਖੋ ਇਸ ਫੈਸਲੇ ਸੰਬੰਧੀ ਕੀ ਗੱਲਬਾਤ ਪਤਾ ਲੱਗਦੀ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।